ਹਾਂਜੀ ਮਿਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋਰ ਠੀਕ ਠਾਕ ਬਾਈ? ਜਾਨਵਰ ਪਰਿਵਾਰ ਕਿੱਦਾਂ ਸਾਰੇ ਭਰਾਵਾਂ ਦੇ? ਤੇ ਆਜੋ ਮਿਤਰੋ, ਆਪਾਂ ਕਰਦੇ ਵਲੌਗ ਦੀ ਸਟਾਰਟਿੰਗ। ਸਾਰੇ ਭਰਾ ਨਾ ਸਪੋਰਟ ਜ਼ਰੂਰ ਕਰਿਆ ਕਰੋ ਬਾਈ, ਵੀਡੀਓ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਆਪਣੇ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰੋ ਸਾਰੇ ਭਰਾ। ਤੇ ਆਪਾਂ ਤੁਹਾਨੂੰ ਕਬੂਤਰ ਦਿਖਾਏ ਸੀਗੇ ਤੇ ਅੱਜ ਉਹ ਛੱਡਣ ਲੱਗੇ ਆ ਬਾਈ ਕਬੂਤਰ ਨਵੇਂ, ਤੇ ਦਿਖਾਉਣੇ ਆ ਤੁਹਾਨੂੰ ਬਾਈ। ਸਾਰੇ ਭਰਾ ਬਾਈ ਸਾਰੀ ਵੀਡੀਓ ਦੇਖਿਆ ਕਰੋ, ਸਾਰਾ ਵਲੌਗ ਦੇਖਿਆ ਕਰੋ ਸਾਰੇ ਭਰਾ, ਤੇ ਸ਼ੇਅਰ ਵੀ ਕਰਿਆ ਕਰੋ, ਸਪੋਰਟ ਜ਼ਰੂਰ ਕਰੋ ਬਾਈ ਸਾਰੇ ਭਰਾ। ਤੇ ਆਜੋ ਦਿਖਾਉਣੇ ਆ ਬਾਈ ਤੁਹਾਨੂੰ ਨਵੇਂ ਕਬੂਤਰ ਛੱਡਣੇ ਆਪਾਂ ਅੱਜ। ਹਾਂਜੀ ਬਾਈ, ਆਪਾਂ ਬਾਈ ਤੁਹਾਨੂੰ ਆਹ ਦਿਖਾਏ ਸੀ ਕਬੂਤਰ ਉਦਣ ਵਲੌਗ 'ਚ, ਤੇ ਬਈ ਇਹ ਛੱਡਾਂਗੇ ਆਪਾਂ ਕੱਲਾ ਕੱਲਾ ਤੇ ਦਿਖਾਉਣੇ ਸਾਰੇ ਭਰਾਵਾਂ ਨੂੰ। ਤੇ ਜੁੜੇ ਰਹੋ ਸਾਰੇ ਭਰਾ ਵੀਡੀਓ ਨਾਲ, ਕੱਲਾ ਕੱਲਾ ਕਬੂਤਰ ਦਿਖਾਉਣੇ ਆ ਬਾਈ ਤੁਹਾਨੂੰ। ਲੱਗੇ ਲਾਲ ਚੀਨਾ ਮੌਜਾ, ਲਾਲ ਬਗਲ ਤੇ ਕਾਲਾ ਟੂਸਾ ਬਈ, ਕੱਚੀਆਂ ਪੀਲੀਆਂ ਅੱਖਾਂ ਦਾ। ਪਹਿਲੀ ਉਡਾਈ ਆ ਬਈ ਕਬੂਤਰ ਦੀ। ਆਜੋ ਦਿਖਾਉਣੇ ਬਈ ਦੂਜਾ ਕਬੂਤਰ। ਆਹ ਕਬੂਤਰ ਤਾਂ ਬਾਈ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਵਲੌਗ 'ਚ। ਇਹ ਕਬੂਤਰ ਆਪਾਂ ਵੀ ਬਾਜੀ ਛੱਡਿਆ ਸੀ ਪਿੰਡ ਸਜਾਦੀ, ਜਿੱਤਿਆ ਹੋਇਆ ਕਬੂਤਰ ਬਾਈ। ਇਹ ਵੀ ਛੱਡਣ ਲੱਗਿਆ ਬਾਈ ਆਪਾਂ। ਦੋ ਕਬੂਤਰ ਛੱਡਤੇ ਆਪਾਂ ਬਾਈ, ਤੇ ਇੱਕ ਆਹ ਕਬੂਤਰ ਛੱਡਣ ਲੱਗੇ ਆਪਾਂ ਬਾਈ ਨਵਾਂ। ਲਾਲ ਟੌਰੀ ਕਾਲਾ ਟੂਸਾ ਬਾਈ। ਤਿੰਨ ਕਬੂਤਰ ਛੱਡਤੇ ਬਈ ਤੇ ਚੌਥਾ ਛੱਡਣ ਲੱਗੇ ਆਪਾਂ। ਖੱਟੀਆਂ ਅੱਖਾਂ ਦਾ ਬਾਈ, ਲਾਲ ਕਾਂਤ, ਕਾਲੀ ਟੌਰੀ ਬਾਈ। ਚੱਲ ਬਈ ਮੁੰਡਿਆ। ਇਹ ਬੱਚਾ ਹੁੰਦਾ ਬਾਈ ਬੜਾ ਝੁੜਦਾ ਸੀਗਾ, ਹੁਣ ਪਤਾ ਨਹੀਂ ਕੀ ਗੱਲ ਆ, ਨੀਵਾਂ ਨੀਵਾਂ ਜਿਹਾ ਉੱਡਣ ਲੱਗ ਗਿਆ। ਸਾਰਾ ਵਲੌਗ ਦੇਖਿਆ ਕਰੋ ਸਾਰੇ ਭਰਾ, ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਜੋ ਬਾਈ, ਹੁਣ ਲੱਗਿਆ ਕਬੂਤਰੀਆਂ ਛੱਡਣ ਆਪਾਂ। ਹਰੀ ਤੇ ਲਾਲ ਕਾਂਤ ਬਾਈ, ਇਹ ਵੀ ਤੁਸੀਂ ਦੇਖੀ ਆ ਪਹਿਲਾਂ ਵਲੌਗ 'ਚ ਬਾਈ। ਤੀਰ ਪਾਉਂਦੀ ਆ ਮਾੜਾ ਜਿਹਾ ਅੱਖ 'ਚ।
ਘੰਡ ਤੇ ਟੌਰੀ ਦੇ ਟੂਸਾ ਲਾਲ ਬਾਈ। ਇਹ ਵੀ ਪਹਿਲਾਂ ਦੇਖੀ ਆ ਤੁਸੀਂ ਬਾਈ ਵਲੌਗ 'ਚ। ਚੱਲ ਵੀ ਸ਼ੇਰ। ਤੇ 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 ਬਰੜੀ। ਆਹ ਕਬੂਤਰੀ ਵੀ ਆਪਾਂ ਨਵੀਂ ਕੱਢਣ ਲੱਗੇ ਆ ਬਾਈ, ਕਾਲੀ ਟੌਰੀ ਵਾਲੀ ਬਰੜੀ ਆ ਬਾਈ। ਇੱਕ ਕਾਲੀ ਟੌਰੀ ਵਾਲੀ ਆਪਣੀ ਪਹਿਲਾਂ ਉੱਡਦੀ ਆ ਤੇ ਇੱਕ ਕਾਲੀ ਟੌਰੀ ਵਾਲੀ ਆ ਬਰੜੀ ਕੱਢਣ ਲੱਗੇ ਆ ਬਾਈ। ਚੱਲ ਸ਼ੇਰ। ਇੱਕ ਕਾਲੀ ਟੌਰੀ ਵਾਲੀ ਆਪਣੀ ਆਹ ਬਾਈ, ਕੱਲੀ ਕਾਲੀ ਟੌਰੀ ਵਾਲੀ ਸ਼ਾਹ ਅੱਖੀ ਕਬੂਤਰੀ ਬਾਈ। ਚੱਲ ਸ਼ੇਰ। ਇੱਕ ਆਪਣੀ ਬਈ ਕਾਂਤ ਟੌਰੀ ਵਾਲੀ, ਇਹ ਕੱਲ ਵੀ ਛੱਡੀ ਸੀ ਬਾਈ ਤੇ ਹਨੇਰੀ ਆ ਗਈ, ਪਾਸੇ ਵੀ ਡਿੱਗ ਗਈ ਸੀ ਬਾਈ। ਅੱਜ ਫੇਰ ਛੱਡਣ ਲੱਗੇ ਬਾਈ। ਕੱਲ ਬਹੁਤ ਜ਼ੋਰ ਲਾਇਆ ਬਾਈ ਕਬੂਤਰੀ ਨੇ ਤੇ ਅੱਜ ਆਪਾਂ ਫੇਰ ਛੱਡਣ ਲੱਗੇ ਇਹਨੂੰ ਬਾਈ। ਉੱਚੀ ਵਾਲੀ ਉੱਡਦੀ ਆ ਬਾਈ ਇਹ ਕਬੂਤਰੀ ਨਾ। ਬਾਕੀ ਬਾਈ ਵੀਡੀਓ ਨਾਲ ਜੁੜੇ ਰਹੋ ਸਾਰੇ ਭਰਾ ਤੇ ਆਪਾਂ ਨਾ ਐਂਡ ਵਧੀਆ ਵਿਖਾਵਾਂਗੇ ਸਾਰੇ ਭਰਾਵਾਂ। ਸਾਰੇ ਭਰਾ ਵਲੌਗ ਨਾਲ ਜੁੜੇ ਰਹੋ। ਫਿਰਦੇ ਕਬੂਤਰ ਆਪਣੇ ਬਾਈ। ਕੱਲ ਲੇਟ ਬੈਠਾ ਇਹ ਵੀ ਕਬੂਤਰ, ਰੈਸ਼ ਬਹੁਤ ਆ, ਇਹ ਆਪਾਂ ਇਸ ਕਰਕੇ ਨਹੀਂ ਛੱਡਣਾ ਬਾਈ। ਤੇ ਆਹ ਲੱਗਿਆ ਕਬੂਤਰੀ ਛੱਡਣ, ਸ਼ਾਹ ਅੱਖੀ, ਕਾਲਾ ਟੂਸਾ ਕਾਲਾ ਡੰਡਾ ਬਾਈ। ਬਾਕੀ ਛੱਡਤੇ ਆ ਬਾਬੇ ਦਾ ਨਾਮ ਲੈ ਕੇ ਬਾਈ ਤੇ ਤੁਹਾਨੂੰ ਐਂਡ ਵੀ ਦਿਖਾਵਾਂਗੇ ਬਾਈ ਬਹਿੰਦਿਆਂ ਦਾ, ਕਿੱਦਾਂ ਬਹਿੰਦੇ ਆ ਬਾਈ ਕਬੂਤਰ। ਆਹ ਫਿਰਦੇ ਕੇਰਾਂ ਦਾ ਬਾਈ ਕਬੂਤਰ। ਤੇ ਮੌਸਮ ਵੀ ਬਾਈ ਖਰਾਬ ਜਿਹਾ ਹੀ ਆ, ਠੀਕ ਠਾਕ ਹੀ ਆ, ਬੱਦਲ ਬਾਈ ਦੱਸਦਾ ਮੌਸਮ ਬਾਈ। ਕੇਰਾਂ ਛੱਡ ਤੇ ਸਿੱਧੇ ਸਿੱਧੇ ਕਰ ਲਈਏ, ਮੈਂ ਕਿਹਾ ਫੇਰ ਹੀ ਲੱਗੂ ਪਤਾ ਇਹਨਾਂ ਦਾ। ਚਲੋ ਬਾਕੀ ਦਿਖਾਉਣੇ ਆ ਬਾਈ, ਐਂਡ ਵੀ ਜ਼ਰੂਰ ਦਿਖਾਵਾਂਗੇ ਤੁਹਾਨੂੰ। ਠੀਕ ਆ ਬਾਈ, ਜੁੜੇ ਰਹੋ ਸਾਰੇ ਭਰਾ ਵੀਡੀਓ ਨਾਲ। ਹਾਂਜੀ ਮਿੱਤਰੋ, ਆਪਣੇ ਬਾਈ ਨਵੇਂ ਕਬੂਤਰ ਤਿੰਨ ਬੈਠ ਗਏ ਬਾਈ ਤੇ ਬਾਕੀ ਦੂਜੇ ਫਿਰਦੇ ਹੀ ਆ ਵਾਰੀਆਂ ਵਾਲੇ, ਤੇ ਨਵੇਂ ਵੀ ਫਿਰਦੇ ਆ ਬਾਈ ਦੋ ਕੁ ਕਬੂਤਰ, ਤੇ ਤਿੰਨ ਕਬੂਤਰ ਆਪਣੇ ਨਵੇਂ ਬਹਿ ਗਏ ਬਾਈ, ਬਾਕੀ ਪੁਰਾਣੇ ਆ ਫਿਰਦੇ ਤੁਹਾਨੂੰ ਵਿਖਾਈਏ ਬਾਈ। ਤੇ ਤਿੰਨ ਕਬੂਤਰ ਬਾਈ ਆਹ ਨਵੇਂ ਬਹਿ ਗਏ ਆਪਣੇ।
ਬਰੜੀ ਬਈ, ਕਾਲੀ ਖੱਟੀਆਂ ਦਾ ਬਈ, ਕਾਂਤ ਟੌਰੀ, ਸ਼ਾਖੀ ਬਈ, ਕਾਂਤ ਟੌਰੀ ਇਹਦੀ ਵੀ। ਤਿੰਨ ਕਬੂਤਰ ਬਹਿ ਗਏ ਬਾਈ ਤੇ ਬਾਕੀ ਵੀ ਅਪਡੇਟ ਦਵਾਂਗੇ ਆਪਾਂ ਬਾਈ, ਜਿਵੇਂ ਜਿਵੇਂ ਕਬੂਤਰ ਬੈਠੀ ਜਾਣਗੇ ਆਪਣੇ। ਬਾਕੀ ਦਿੰਨੇ ਅਪਡੇਟ ਬਾਈ, ਜੁੜੇ ਰਹੋ ਸਾਰੇ ਭਰਾ ਵਲੌਗ ਨਾਲ ਤੇ ਸ਼ੇਅਰ ਕਰ ਦਿਆ ਕਰੋ ਸਾਰੇ ਭਰਾ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ ਮਿੱਤਰੋ, ਆਪਣੇ ਬਈ ਪੰਜ ਕਬੂਤਰ ਨਵੇਂ ਸੀ ਜਿਹੜੇ ਪੰਜੇ, ਉਹ ਤਾਂ ਨਵੇਂ ਬਹਿ ਗਏ ਬਈ ਤੇ ਬਾਰਾਂ ਦਾ ਟਾਈਮ ਹੋ ਗਿਆ ਬਈ। ਪੰਜ ਕਬੂਤਰ ਆਪਣੇ ਆ ਫਿਰਦੇ ਆ ਬਈ, ਦੋ ਆ ਜਾਂਦੇ ਬਈ, ਤਿੰਨ ਆ ਆਉਂਦੇ ਬਈ। ਬਾਰਾਂ ਵਜੇ ਦੀ ਅਪਡੇਟ ਆ ਬਈ। ਇਹ ਵਾਰੀ ਵਾਲੇ ਕਬੂਤਰ ਆ ਬਈ, ਸੁੱਕੇ ਕਬੂਤਰ। ਬਾਕੀ ਇਹਨਾਂ ਦੀ ਵੀ ਅਪਡੇਟ ਦਵਾਂਗੇ ਬਈ ਐਂਡ ਤੇ, ਲਾਸਟ ਦੇ ਵਲੌਗ ਤੇ ਬਈ ਇਹ ਵੀ ਦੱਸਾਂਗੇ ਆਪਾਂ ਕਿੰਨੇ ਵਜੇ ਬੈਠੇ ਤੇ ਕਿੰਨੇ ਵਜੇ ਨਹੀਂ। ਬਾਈ ਆਪਣੀ ਇੱਕ ਕਬੂਤਰੀ ਬਈ ਬਹਿਣ ਆ ਗਈ ਆ ਸਵਾ ਕੁ ਬਾਰਾਂ ਵਜੇ ਬਈ, ਆਹ ਫਿਰਦੀ ਬਈ। ਪੰਜ ਕਬੂਤਰ ਸੀ, ਬਾਕੀ ਆਪਣੇ ਤਿੰਨ ਚਾਰ ਆ ਜਾਂਦੇ ਬਈ। ਬਾਕੀ ਜੁੜੇ ਰਹੋ ਵੀਡੀਓ ਨਾਲ ਬਾਈ, ਦਿਖਾਵਾਂਗੇ ਐਂਡ ਅੱਜ ਜ਼ਰੂਰ। ਹਾਂਜੀ ਬਾਈ, ਆਪਣੀ ਆਹ ਕਬੂਤਰੀ ਬਹਿ ਗਈ ਬਈ ਕਾਂਤਾਂ ਵਾਲੀ, ਨੀਵੀਂ ਬਾਹਲੀ ਉੱਡਦੀ ਹੈ ਬਈ ਇਹ। ਆਪਣੀ ਆਹ ਕਬੂਤਰੀ ਬਹਿ ਗਈ ਆ ਬਾਈ ਸਵਾ ਬਾਰਾਂ ਵਜੇ ਬਾਈ। ਇਸ ਕਬੂਤਰਾਂ ਨੂੰ ਆਪਾਂ ਪਾਤੇ ਬਾਈ ਬਦਾਮ ਬਦੂਮ ਸਭ ਕੁਛ, ਦਾਣਾ ਪਾਣੀ ਪਾ ਕੇ ਰੈਡੀ। ਇਹ ਆਪਾਂ ਹੁਣ ਛੱਡਦੇ ਆਂ ਬਾਈ ਖੁੱਡੇ 'ਚ। ਦੂਜੇ ਦਾ ਛੱਡਤੇ ਦੋ ਤਿੰਨ ਬਾਈ, ਇਹ ਵੀ ਛੱਡ ਦਿੰਦੇ ਆ ਖੁੱਡਿਆਂ 'ਚ। ਦੋ ਕਬੂਤਰ ਆਹ ਛੱਡਤੇ ਬਾਈ, ਇੱਕ ਆ ਜਾਂਦਾ, ਇੱਕ ਆ ਬੈਠਾ ਖੁੰਡੇ ਤੇ, ਉਹ ਉਤਰ ਗਿਆ। ਬਾਕੀ ਦੂਜੇ ਵੀ ਦਿਖਾਉਣੇ ਆ ਬਾਈ ਤੁਹਾਨੂੰ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਾਈ? ਇੱਕ ਵੱਜ ਗਿਆ ਪੂਰਾ ਬਾਈ ਤੇ ਕਬੂਤਰ ਆਪਣੇ ਚਾਰ ਆ ਗਏ ਨੀਵੇਂ। ਆ ਗਏ ਬਾਈ ਛਤਰੀ ਤੇ ਬਹਿਣ ਆ ਗਏ ਕਬੂਤਰ। ਦੇਖੋ ਮੁੜਦੇ ਆ ਕਿ ਬਹਿੰਦੇ ਆ, ਕੀ ਕਰਦੇ ਆ, ਦੱਸਦੇ ਆ ਤੁਹਾਨੂੰ, ਦਿੰਨੇ ਆ ਅਪਡੇਟ ਬਾਈ। ਹਾਂਜੀ ਮਿੱਤਰੋ, ਆਪਣੀ ਬਾਈ ਸਵਾ ਇੱਕ ਵਜੇ ਬਾਈ, ਇੱਕ ਵੀਹ ਤੇ ਕਬੂਤਰੀ ਇੱਕ ਹੋਰ ਬੈਠ ਗਈ ਬਾਈ ਆਵੇ ਦੀ ਘੰਟ ਟੌਰੀ ਤੇ ਟੂਸਾ ਬਾਈ।
ਹਾਂਜੀ, ਆ ਰਹੀ ਦੇਖੋ ਬਾਈ ਘੰਡ ਟੌਰੀ ਟੂਸਾ ਬਾਈ। ਸਵਾ ਇੱਕ ਵਜੇ ਬਹਿ ਗਈ ਬਾਈ। ਤਿੰਨ ਕਬੂਤਰ ਰਹਿ ਗਏ ਆਪਣੇ ਬਾਈ, ਤਿੰਨ ਕਬੂਤਰ ਫਿਰਦੇ ਆ। ਸਵਾ ਇੱਕ ਵਜੇ ਦੀ ਅਪਡੇਟ ਆ ਬਾਈ। ਤਿੰਨ ਕਬੂਤਰ ਫਿਰਦੇ ਆ ਆਪਣੇ ਬਾਈ। ਹਾਂਜੀ ਬਾਈ, ਆਪਣੇ ਬਾਈ ਇੱਕ ਪੈਂਤੀ ਤੇ ਦੂਜੇ ਤਿੰਨ ਕਬੂਤਰ ਇਹ ਵੀ ਬਹਿ ਗਏ ਬਾਈ। ਤੇ ਬਾਕੀ ਹੁਣ ਫੜ ਕੇ ਤਾੜਦੇ ਆ ਉਹਨਾਂ ਨੂੰ ਬਾਈ ਡੋਲੀ 'ਚ। ਆਪਣੀਆਂ ਬਈ ਤਿੰਨ ਕਬੂਤਰੀਆਂ ਹੁਣ ਉੱਡ ਕੇ ਆਈਆਂ ਬਾਈ। ਹਾਂਜੀ ਬਾਈ, ਆਪਾਂ ਹੁਣ ਕਰਦੇ ਹਾਂ ਵਲੌਗ ਦੀ ਸਮਾਪਤੀ ਬਾਈ। ਤੇ ਸਾਰੇ ਭਰਾ ਬਾਈ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਬਾਈ, ਵੀਡੀਓ ਸ਼ੇਅਰ ਕਰ ਦਿਆ ਕਰੋ ਸਾਰੇ ਭਰਾ। ਓਕੇ, ਧੰਨਵਾਦ ਬਾਈ ਸਾਰੇ ਭਰਾਵਾਂ ਦੇ।